ਦੁਸ਼ਟ ਕਿਰਿਆ ਦਰਸੇ ਨਹੀਂ।
ਜਿਹੜਾ ਦੁਸ਼ਟ ਬੰਦਾ ਹੁੰਦਾ ਨਾ, ਜਿਸ ਤਰ੍ਹਾਂ ਗਲਤ ਕੰਮ ਕਰਦਾ ਰਹਿੰਦਾ ਜਿਹੜਾ, ਉਹਦਾ ਕੰਮ ਸਮਾਜ ਨੂੰ ਗਲਤ ਜਿਹੜਾ ਉਹ ਦਿਖਾਈ ਨਹੀਂ ਦਿੰਦਾ।
ਜੈਸੇ ਜਲ ਮਹਿ ਰੇਖ।
ਜਿਸ ਤਰ੍ਹਾਂ ਪਾਣੀ ਦੇ ਵਿੱਚ ਲਕੀਰ ਖਿੱਚੀ ਜਾਵੇ ਤੇ ਉਹ ਦਿਖਾਈ ਨਹੀਂ ਦਿੰਦੀ।
ਸੰਤ ਕਿਰਿਆ ਅਤ ਅਲਪ ਭੀ।
ਜਿਹੜਾ ਸੰਤ ਹੈ, ਧਾਰਮਿਕ ਬੰਦਾ ਹੈ, ਉਹਦੀ ਨਿੱਕੀ ਜਿਹੀ ਵੀ ਗਲਤੀ ਹੈ ਜਿਹੜੀ,
ਸਿਲਾ ਰੇਖ ਜਿਉ ਦੇਖ।
ਦੁਨੀਆ ਜਿਹੜੀ ਹੈ ਇਸ ਤਰ੍ਹਾਂ ਦੇਖਦੀ ਹੈ ਜਿਸ ਤਰ੍ਹਾਂ ਪੱਥਰ ਤੇ ਲਕੀਰ, ਕਿਉਂਕਿ ਜਿਹੜਾ ਚੰਗਾ ਬੰਦਾ ਹੈ ਉਹ ਤੋਂ ਉਮੀਦ ਨਹੀਂ ਹੁੰਦੀ ਕਿ ਇਹ ਗਲਤ ਕੰਮ ਕਰੂਗਾ। ਤੇ ਜਿਹੜਾ ਦੁਸ਼ਟ ਬੰਦਾ ਉਹ ਤਾਂ ਹੈ ਹੀ ਦੁਸ਼ਟ ਵਾ। ਆਮ ਲੋਕ ਵੀ ਕਹਿ ਦਿੰਦੇ ਆ, ਇਹਨਾਂ ਬਾਰੇ ਕੀ ਕਹਿਣਾ, ਇਹ ਤਾਂ ਹੈ ਹੀ ਇਹੋ ਜਿਹੇ। ਇਸ ਵਾਸਤੇ ਤੁਸੀਂ ਚੰਗੇ ਕੰਮ ਕਰਨੇ ਹਮੇਸ਼ਾ, ਇਹ ਗੱਲ ਨੂੰ ਚੇਤੇ ਰੱਖਣਾ ਹੈ ਤੇ ਔਗਣਾਂ ਤੋਂ ਬਚ ਕੇ ਰਹਿਣਾ। ਇਹ ਤੋਂ ਕਵੀ ਜੀ ਇਹ ਸਿੱਖਿਆ ਦਿੰਦੇ, ਆਂਹਦੇ ਦੁਸ਼ਟ ਬੰਦਾ ਜਿਹੜਾ ਸਮਾਜ ਵਿੱਚ ਹੈ, ਉਹਦਾ ਮਾੜਾ ਕੰਮ ਜਿਹੜਾ ਕਿਸੇ ਨੂੰ ਨਹੀਂ ਦਿਖਾਈ ਦਿੰਦਾ, ਕਿਉਂਕਿ ਹੈ ਹੀ ਦੁਸ਼ਟ ਆ, ਉਹ ਤਾਂ ਹੈ ਹੀ ਗਲਤ ਹੈ, ਉਹ ਤਾਂ ਗੰਦੇ ਕੰਮ ਹੀ ਕਰਦਾ ਹੈ। ਤੇ ਇਸ ਵਾਸਤੇ ਉਹਦਾ ਕੋਈ ਨਹੀਂ ਨੋਟਿਸ ਲੈਂਦਾ। ਪਰ ਜਿਹੜਾ ਸੰਤ ਬੰਦਾ ਹੈ, ਜਿਹੜਾ ਚੰਗਾ ਬੰਦਾ ਹੈ, ਜੇ ਉਹ ਨਿੱਕਾ ਜਿਹਾ ਵੀ ਕੋਈ ਕੰਮ ਉਹਦੇ ਕੋਲ ਗਲਤੀ ਹੋ ਜਾਂਦੀ ਤੇ ਲੋਕੀ ਵੱਡਾ ਕਰਕੇ ਸਮਝਦੇ। ਕਿਉਂ? ਕਿਉਂਕਿ ਆਸ ਨਹੀਂ ਹੁੰਦੀ ਕਿ ਇਹ ਵੀ ਬੰਦੇ ਇਸ ਤਰ੍ਹਾਂ ਗਲਤੀਆਂ ਕਰਨ। ਇਸ ਵਾਸਤੇ ਬਚ ਕੇ ਰਹਿਣਾ। ਦਾਗ ਹਮੇਸ਼ਾ ਚਿੱਟੇ ਚੋਲੇ 'ਤੇ ਲੱਗਦਾ, ਕਾਲੇ 'ਤੇ ਨਹੀਂ ਲੱਗਦਾ। ਠੀਕ ਆ?